ਮੈਂ ਸਮਝਾਂ ਨਾ ਤੀਵੀਂ ਕਹਿੰਦੇ ਕਿਹਨੂੰ ਆ? ਤੀਵੀਂ ਦੇ ਉੱਤੋਂ ਉੱਤੋਂ ਜਾਵੇ ਕਿ ਤੀਵੀਂ ਹੈਗੀ ਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ।
ਹਾਂਜੀ।
ਬਲੌਗ ਦਾ ਨਾਮ?
ਉਹ ਲਿਖਿਆ ਮੋਟਰਸਾਈਕਲ ਤੇ। ਆਪਾਂ ਇਸ ਸਮੇਂ ਮੇਘਾਲਿਆ ਦੇ ਸ਼ਿਲੌਂਗ ਸ਼ਹਿਰ ਦੇ ਵਿੱਚ 4 ਦਿਨ ਹੋ ਗਏ ਆਪਾਂ ਨੂੰ ਇੱਥੇ ਫਸਿਆਂ ਨੂੰ। ਮੋਟਰਸਾਈਕਲ ਆਪਣਾ ਖਰਾਬ ਹੋਇਆ ਹੋਇਆ ਤੇ ਛੁੱਟੀਆਂ ਦਾ ਕਰਕੇ ਇਹਦਾ ਸਮਾਨ ਨਹੀਂ ਮਿਲ ਰਿਹਾ। ਇਹਦਾ ਚਾਂਸ ਪਾਕਟ ਟੁੱਟ ਗਿਆ ਤੇ ਇੱਥੇ ਛੁੱਟੀਆਂ ਚੱਲ ਰਹੀਆਂ ਨੇ, ਛੁੱਟੀਆਂ ਦਾ ਕਰਕੇ ਸਮਾਨ ਨਹੀਂ ਮਿਲ ਰਿਹਾ। ਤੇ ਅੱਜ ਇੱਕ ਵੀਰ ਆਪਣਾ ਪੰਜਾਬ ਤੋਂ ਆ ਰਿਹਾ ਤੇ ਉਹ ਇਹਦਾ ਸਮਾਨ ਲੈ ਕੇ ਆ ਰਿਹਾ। ਉਹ ਆਏਗਾ ਤੇ ਫਿਰ ਆਪਾਂ ਇਹਨੂੰ ਰੈਡੀ ਕਰਕੇ ਫਿਰ ਅਗਲੇ ਸਫ਼ਰ 'ਤੇ ਚੱਲਦੇ ਹਾਂ। ਤੇ ਵੀਰ ਦੀ ਫਲਾਈਟ 11 ਵਜੇ ਉਤਰ ਆਉਣੀ ਤੇ ਹੁਣ ਆਪਾਂ ਵੀਰ ਨੂੰ ਲੈਣ ਚੱਲਦੇ ਹਾਂ। ਤੇ ਬਾਅਦ ਦੇ ਵਿੱਚ ਇੱਕ ਬਾਈਕ ਦੇਖਣਾ ਉਹਨਾਂ ਦੇ ਵਾਸਤੇ, ਤੇ ਬਾਈਕ ਇੱਥੋਂ ਕਿਉਂਕਿ ਇੱਕ ਦੇ ਉੱਤੇ ਆਪਣੇ ਕੋਲੋਂ ਜਾ ਨਹੀਂ ਹੋਣਾ, ਆਪਣੇ ਵਾਲੇ 'ਤੇ ਤਾਮਝਾਮ ਜ਼ਿਆਦਾ, ਤੇ ਇੱਕ ਮੋਟਰਸਾਈਕਲ ਹੋਰ ਲਵਾਂਗੇ ਇੱਥੋਂ ਤੇ ਅਗਲੇਰੀ yatra ਉਹ ਆਪਣੇ ਨਾਲ ਕਰਨਗੇ। ਆ ਵੀਰ ਜੀ ਆ ਗਏ ਨੇ ਆਪਣੇ ਅਗਲੇ ਸਫ਼ਰ ਦੇ ਸਾਥੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਚੜ੍ਹਦੀ ਕਲਾ?
ਚੜ੍ਹਦੀ ਕਲਾ ਵੀਰੇ।
ਚੜ੍ਹਦੀ ਕਲਾ ਚਾਹੀਦੀ। ਪਹੁੰਚ ਗਏ।
ਬਹੁਤ ਬਹੁਤ ਖੁਸ਼ੀ ਹੋਈ ਦੇਖ ਕੇ ਤੁਹਾਨੂੰ।
ਹਾਂ, ਵਾਹਿਗੁਰੂ।
ਚੜ੍ਹਦੀ ਕਲਾ।
ਚਲੋ ਆ ਜਾਓ ਫਿਰ ਚੱਲੀਏ। ਆ ਦਿਓ ਮੈਨੂੰ।
ਨਹੀਂ ਵੀਰ ਜੀ, ਮੈਂ ਚੱਕ ਲੈਣਾ ਹੈ।
ਨਹੀਂ ਨਹੀਂ, ਦੇ ਦਿਓ।
ਲਓ ਜੀ।
ਹਾਂਜੀ। ਹੋਰ ਕੋਈ ਰਸਤੇ 'ਚ ਦਿੱਕਤ ਤਾਂ ਨਹੀਂ ਹੋਈ?
ਬਿਲਕੁਲ ਨਹੀਂ ਹੋਈ ਜੀ।
ਚਲੋ ਚੜ੍ਹਦੀ ਕਲਾ ਹੋ ਗਈ ਫਿਰ ਤਾਂ।
ਤੁਸੀਂ ਸਾਰਾ ਪ੍ਰਬੰਧ ਕਰਤਾ ਸੀਗਾ ਟਿਕਟਾਂ ਦਾ।
ਵਾਹਿਗੁਰੂ। ਹਾਂਜੀ।
ਤੇ ਬਿਲਕੁਲ ਕੋਈ ਦਿੱਕਤ ਨਹੀਂ ਹੋਈ।
ਫਿਰ ਆਪਣਾ ਲੰਬਾ ਤੇ ਹਾਂਜੀ, ਇਹ ਆਪਣੇ ਪਿੰਡੋਂ ਹੀ ਸਿੰਘ ਆ ਤੇ ਉਹਦੇ ਕੋਲੋਂ ਮੈਂ ਫਰੇਮ ਤਿਆਰ ਕਰਵਾ ਲਿਆ।
ਬਹੁਤ ਸੋਹਣੇ ਟਰੰਕ ਤੁਸੀਂ ਲਾ ਕੇ ਤਿਆਰ ਕੀਤਾ ਹੋਇਆ। ਠੀਕ ਹੈ ਜੀ।
ਹਾਂਜੀ, ਤੇ ਆਪਣੇ ਸ਼ਹਿਰ ਦੇ ਵਿੱਚੋਂ ਉਹਨਾਂ ਦੇ ਕੋਲੋਂ ਮੈਂ ਟਰੰਕੀਆਂ ਮੈਂ ਉਹਨਾਂ ਨੂੰ ਦੱਸ ਦੱਸ ਕੇ ਕਰਾਤੀਆਂ ਤਿਆਰ। ਮੈਂ ਕਿਹਾ ਜੀ ਇੱਦਾਂ ਦਾ ਬਣਾ ਦਿਓ ਮੈਨੂੰ ਤੇ ਲੌਕ ਕਰ ਦਿਓ।
ਹੂੰ ਹੂੰ ਹੂੰ। ਇੱਕ
ਇਹ ਵੀਰ ਜੀ ਹੁਣੀ ਪੰਜਾਬ ਤੋਂ ਚੱਲ ਕੇ ਆਏ ਤੇ ਇੱਕ ਹੋਰ ਬਹੁਤ ਸੋਹਣੀ ਗੱਲ ਹੈ, ਵੀਰ ਜੀ ਹੁਣੀ ਆਪਣੇ ਲਗੇਜ ਦੇ ਵਿੱਚ ਸ੍ਰੀ ਸਾਹਿਬ ਲੈ ਕੇ ਆਏ।
3 ਫੁੱਟ ਦੀ।
3 ਫੁੱਟ ਦੀ ਕਿਰਪਾਨ ਹੈ ਜੋ ਵੀਰ ਜੀ ਲਗੇਜ ਦੇ ਵਿੱਚ ਨਾਲ ਲੈ ਕੇ ਆਏ ਨੇ।
ਐਸੇ ਤਰੀਕੇ ਹੈ, ਇੱਕ ਓਜੀ ਹੁੰਦਾ, ਓਜੀ ਦੇ ਵਿੱਚ ਹੁੰਦਾ ਜਿਵੇਂ ਸਪੈਸ਼ਲ ਮਤਲਬ ਜਗ੍ਹਾ ਦੇ ਉੱਤੇ ਬੈਗ ਜਾਂਦਾ।
ਹਾਂਜੀ
ਇੱਕ ਓਜੀ ਹੁੰਦਾ, ਓਜੀ ਦੇ ਵਿੱਚ ਉਹ ਸਾਡਾ ਲਗੇਜ ਹੈਗਾ ਜਿਹੜਾ ਉਹ ਸਪੈਸ਼ਲ ਜਗ੍ਹਾ ਦੇ ਉੱਤੇ ਰੱਖ ਦਿੰਦੇ ਆ, ਉਹਦੀ ਟੇਕ ਕੇਅਰ ਹੁੰਦੀ ਹੈ।
ਜੀ।
ਜਿਹੜੇ ਆਮ ਲਗੇਜ ਨੇ ਉਹ ਪਿੱਛੇ ਜਿਵੇਂ ਬੱਸ ਉਹਦੇ ਵਿੱਚ ਜਗ੍ਹਾ ਹੁੰਦੀ ਹੈ ਜਹਾਜ਼ ਦੇ ਵਿੱਚ, ਉੱਥੇ ਚਲੇ ਜਾਂਦੇ ਨੇ। ਤੇ ਓਜੀ ਵਾਲੇ ਬੈਗ ਹੈਗੇ ਨੇ ਉਹ ਸਪੈਸ਼ਲ ਉਹਨਾਂ ਦੀ ਟੇਕ ਕੇਅਰ ਕਰਕੇ ਡੂੰਘਾਈ ਦੇ ਵਿੱਚ ਲੈ ਕੇ ਆਉਂਦੇ ਨੇ, ਯਾਨੀ ਕਿ ਉਹਨੂੰ ਸਾਂਭ ਸਾਂਭ ਕੇ ਰੱਖਦੇ ਆ।
ਤੇ ਇਹ ਆਪਣਾ ਰਾਹ ਖੁੱਲ੍ਹ ਗਿਆ ਜੀ ਹੁਣ। ਜਿਵੇਂ ਇੱਕ ਸਿੰਘ ਨੇ ਚੰਡੀਗੜ੍ਹ ਹੀ ਇਤਰਾਜ਼ ਕਰ ਲਿਆ ਸੀ ਵੀ ਤੁਸੀਂ ਇਹ 3 ਫੁੱਟ ਦੀ ਕਿਰਪਾਨ ਲੈ ਕੇ ਚੱਲੇ ਹੋ।
ਜੀ
ਮੈਂ ਕਿਹਾ ਵੀ ਇਹ ਤਾਂ ਕੈਨੇਡਾ ਅਮਰੀਕਾ ਨਹੀਂ ਕੋਈ ਰੋਕਦਾ।
ਹਾਂ ਜੀ।
ਤੇ ਉਹਨਾਂ ਨੇ ਕਿਹਾ ਠੀਕ ਆ ਸਿੰਘ ਸਾਹਿਬ, ਉਹਨਾਂ ਨੇ ਫਤਿਹ ਬੁਲਾਈ। ਤੇ ਉਦੋਂ ਬਾਅਦ ਜਦੋਂ ਕੋਲਕਾਤਾ ਤੋਂ ਚੜ੍ਹੇ ਆ ਇੱਥੇ ਦੀ ਸ਼ਿਲੋਂਗ ਵਾਸਤੇ, ਉੱਥੇ ਵੀ ਮੈਂ ਉਹਨਾਂ ਨੂੰ ਇਹੀ ਕਿਹਾ, ਉਹ ਕਹਿੰਦੇ OG ਦੇ ਵਿੱਚ ਜਾਊਗੀ, ਉਹਨਾਂ ਨੇ ਵੀ ਇਹੀ ਕਿਹਾ।
ਜੀ। ਜੀ।
ਸਪੈਸ਼ਲ ਲੈ ਕੇ ਗਿਆ ਕਿਉਂਕਿ ਇਹ ਉੱਪਰ ਨਿਕਲੀ ਹੋਈ ਸੀਗੀ ਬੈਗ ਤੋਂ, ਜਿੱਦਾਂ ਤੁਸੀਂ ਦੇਖ ਸਕਦੇ ਹੋ।
ਹਾਂਜੀ।
ਤਾਂ ਕੋਈ ਦਿੱਕਤ ਨਹੀਂ ਹੈ, ਆਪਣਾ ਰਾਹ ਖੁੱਲ੍ਹਾ ਗਾ ਹੁਣ।
ਮੈਂ ਦੋ ਸਿੰਘਾਂ ਨੂੰ ਪੁੱਛਿਆ ਸੀਗਾ ਆਪਣੇ ਚੰਡੀਗੜ੍ਹ ਦੇ ਵਿੱਚ ਹੀ, ਤੇ ਇੱਕ ਕਹਿੰਦਾ ਸੀ ਵੀ ਇੰਡੀਗੋ ਵਾਲੇ ਜਾਣ ਨਹੀਂ ਦਿੰਦੇ, ਤੇ ਇੱਕ ਕਹਿੰਦਾ ਸੀ ਕਿ ਤੁਸੀਂ ਰੈਪ ਕਰਕੇ ਤੇ ਉਹਨੂੰ ਲਗੇਜ ਦੇ ਵਿੱਚ ਲਿਜਾ ਸਕਦੇ ਹੋ।
ਹਾਂਜੀ ਹਾਂਜੀ
ਤੇ ਫਿਰ ਆਪ ਜੀ ਨੇ ਪਤਾ ਕੀਤਾ ਸੀ, ਤੇ ਮੈਂ ਕੋਈ ਉਹਦੇ ਵਿੱਚ ਕਿੰਤੂ ਨਹੀਂ ਕੀਤਾ।
ਹਾਂਜੀ
ਮੈਂ ਕਿਹਾ ਵੀ ਤੁਸੀਂ ਪਤਾ ਕਰ ਲਿਆ ਤੇ ਫਿਰ ਆ ਜਾਏਗੀ, ਨਾਲੇ ਚੜ੍ਹਦੀ ਕਲਾ ਵਾਲੇ।
ਹਾਂਜੀ। ਗੁਰੂ ਮਹਾਰਾਜ ਰਾਹ ਖੋਲ੍ਹਣ ਵਾਲੇ ਆ, ਦੇਖੋ ਹੁਣ ਸਾਰੇ ਸਿੰਘਾਂ ਨੂੰ ਰਾਹ ਖੁੱਲ੍ਹਿਆ ਗਾ ਤੇ ਉਹਨਾਂ ਨੂੰ ਅਸੀਂ ਦਿਖਾ ਸਕਦੇ ਹਾਂ।
ਹਾਂਜੀ ਹਾਂਜੀ। ਜੀ ਜੀ
ਮੈਂ ਆਪਣੇ ਬੋਰਡਿੰਗ ਪਾਸ ਵੀ ਸ਼ੇਅਰ ਕਰ ਸਕਦਾ, ਸਾਰੀ ਡਿਟੇਲ ਕਿ ਕਿਸ ਫਲਾਈਟ 'ਚ ਆਏ ਆ ਤੇ ਕਿਰਪਾਨ ਆਈ ਆ, ਤੁਸੀਂ ਵੀ ਬੁੱਕ ਕੀਤੀ ਸੀਗੀ ਮੇਰੀ ਸਾਰੀ।
ਜੀ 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 ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਸਿੱਖ ਹੀ ਹੋ ਗਿਆ ਕਹਿੰਦਾ ਬਹੁਤ, ਕਹਿੰਦਾ ਉਹ ਤਾਂ ਡੂੰਘਾਈ 'ਚ ਕਹਿੰਦਾ ਡੈਡੀ ਵੀ ਤੈਨੂੰ ਪਤਾ ਹੀ ਨਹੀਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕੀ ਦੇਣ ਆ।
ਅੱਛਾ। ਹਾਂਜੀ ਹਾਂਜੀ।
ਬਹੁਤ ਡੂੰਘਾਈ 'ਚ ਕਹਿੰਦਾ ਗੱਲਾਂ ਕਰਦਾ। ਉਹਨੇ ਆਣ ਤੇ ਮੈਨੂੰ ਆਪ ਦੱਸੀ ਬੰਦੇ ਨੇ ਗੱਲ।
ਅੱਛਾ।
ਇੱਥੇ ਡਿਊਟੀ ਤੇ ਲੱਗਿਆ ਫੌਜੀ।
ਠੀਕ ਆ।
ਇੱਕ ਫਾਜ਼ਿਲਕੇ ਦਾ ਸੀਗਾ ਕੋਈ ਕੁਮਾਰ ਕਰਕੇ, ਉਹਨੇ ਵੀ ਕਹਿੰਦਾ ਵੀਰੇ ਪੰਜਾਬ ਤੋਂ ਆਏ?
ਹੂੰ।
ਹਾਂ। ਉਹਨੇ ਜਿਵੇਂ ਆਪਣੇ ਐਡੀ ਦੂਰ ਪੰਜਾਬੀ ਬੰਦਾ ਦੇਖ ਕੇ ਮਨ ਪ੍ਰਸੰਨ ਹੁੰਦਾ।
ਜੀ। ਹਾਂਜੀ ਹਾਂਜੀ ਹਾਂਜੀ। ਨਿਸ਼ਾਨ ਕੱਢ ਲਓ ਜੇ ਹੈਗਾ ਤਾਂ।
ਹਾਂ, ਉਹ ਨਿਸ਼ਾਨ ਆਹ ਬੈਗ 'ਚ।
ਅੱਛਾ।
ਖੋਲ੍ਹ ਲਓ ਬੈਗ, ਖੋਲ੍ਹ ਲਓ, ਉਹ 'ਚ ਇੱਕ ਲਿਫਾਫਾ ਹੀ ਆਉਣਾ ਸੁਹਾਣੇ ਤੋਂ ਉੱਦਾਂ ਹੀ ਲਿਆਂਦਾ ਮੈਂ ਹਜੇ।
ਅੱਛਾ। आ जाओ, ले चलिए, आओ ले चलें।
नहीं नहीं सर जी, आपसे मिलके अच्छा लगा। बाकी सर आप कहाँ कहाँ घूम रहे हैं?
अभी भाई सबको लेने आया हूँ, तो अभी हम पहले अकेला था, अभी हम दो हो गए, 11 हो गए हम अभी।
जी। हाँ, तो सर पूरा इंडिया घूमने का प्लान है आपका?
हाँ, 18 स्टेट घूमेंगे।
18 स्टेट, 28 राज्यों में 18 स्टेट घूम।
हाँ, अभी नॉर्थ में हूँ, अभी तकरीबन एक महीना नॉर्थ में।
तो अभी नॉर्थ में ही हैं आप? ओके, ठीक है सर। ठीक है सर, आप मज़े करिए।
Okay, thank you.
Okay, thank you. Sat Sri Akal.
Sat Sri ਅਕਾਲ। ਮੈਂ ਆਇਆ ਤੇ ਮੈਨੂੰ ਕਹਿੰਦੇ ਹਾਂਜੀ ਕਿੱਧਰ? ਮੈਂ ਕਿਹਾ ਵੀ ਮੈਂ ਆਪਣਾ ਸਾਥੀ ਸਿੰਘ ਆਇਆ ਤੇ ਮੈਂ ਉਹਨੂੰ ਲੈਣ ਆਇਆ। ਕਹਿੰਦੇ ਜਾਓ, ਕਹਿੰਦੇ ਉੱਥੇ ਪਾਰਕਿੰਗ ਲਾ ਲਓ ਤੇ ਲੈ ਲਓ। ਹਾਂਜੀ
ਮੈਂ ਉਹ ਤਾਂ ਵੀਰੇ ਮੈਂ ਪਰਨਾ ਪੁਰਨਾ ਬੰਨ੍ਹ ਕੇ ਕੋਈ ਨਹੀਂ ਪੁੱਛਦਾ।
ਜੀ ਜੀ।
ਮੈਂ ਦਮਾਲਾ ਸਜਾਇਆ, ਮੈਂ ਉੱਥੇ ਬਾਥਰੂਮ ਜਾਣਾ ਸੀ, ਉੱਥੇ ਪੋਚਾ ਵੱਜਦਾ ਸੀ।
ਹਾਂਜੀ ਹਾਂਜੀ।
ਉਹਨੂੰ ਬੀਬੀ ਕਹਿਣ ਲੱਗ ਗਈ ਵੀ ਜਲਦੀ ਕਰ।
ਅੱਛਾ।
ਮੈਂ ਕਿਹਾ ਵੀ ਕਾਹਲੀ ਦਾ ਮਨ, ਕਾਹਲੀ ਦਾ ਕੰਮ ਸ਼ੈਤਾਨ ਦਾ ਹੁੰਦਾ, ਵੀ ਇਹਨੂੰ ਕਰ ਲੈਣ ਦੇ ਕੋਈ ਆਰਾਮ ਨਾਲ।
ਹਾਂਜੀ ਹਾਂਜੀ
ਉਹਨੇ ਵੇਖਿਆ ਵੀ ਇਹ ਠੰਡੇ ਮੱਤੇ ਵਾਲਾ ਬੰਦਾ ਰੁਮਾਲੇ ਦੀ ਕਹਿੰਦਾ ਤੁਹਾਨੂੰ ਦੱਸਦਾ ਵੀ ਉਹਨਾਂ ਨੇ ਮੈਨੂੰ ਦੂਜੀ ਹੈਂਡੀਕੈਪ ਟਾਇਲਟ ਖੋਲ੍ਹਤੀ ਵੀ ਇਹਨਾਂ ਨੂੰ ਇੰਤਜ਼ਾਰ ਨਾ ਕਰਨਾ ਪਵੇ।
ਹਾਂਜੀ। ਅੱਛਾ। ਜੀ ਜੀ। ਇਹ ਦੇਖੋ ਇੱਧਰ ਇਹ ਲੋਕ ਇੱਦਾਂ ਝੋਨੇ ਦੀ ਖੇਤੀ ਕਰਦੇ ਨੇ। ਇਹ ਛੋਟੇ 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 ਖੇਤ ਆ। ਹਾਂਜੀ, ਕਿਉਂਕਿ ਸਾਰਾ ਪਹਾੜੀ ਏਰੀਆ ਇੱਦਾਂ ਥੋੜ੍ਹੇ ਥੋੜ੍ਹੇ ਬਣਾਏ ਹੋਏ ਜੀ।
ਬਹੁਤ ਸੋਹਣਾ ਲੱਗਿਆ।
ਉੱਪਰੋਂ ਦੇਖਦੇ ਆ ਨਾ, ਡਿਫਰੈਂਟ ਏਰੀਆ ਦਾ, ਹਿਮਾਚਲ ਦੇ ਪਹਾੜ ਹੋਰ ਤਰ੍ਹਾਂ ਦੇ ਆ।
ਹਾਂਜੀ ਬਾਬਾ ਜੀ, ਜੇ ਤੁਸੀਂ ਕਿਤੇ ਮੈਨੂੰ ਧੁਬੜੀ ਮਿਲਦੇ ਨਾ, ਆਪਾਂ ਧੁਬੜੀ ਤੋਂ ਜਿਹੜੇ ਵਾਏ ਆਏ ਆ, ਆਪਾਂ ਚੱਲਾਂਗੇ ਵਾਪਸੀ। ਆਪਾਂ ਨਾ ਜਦੋਂ ਗੁਹਾਟੀ ਆਏ, ਗੁਹਾਟੀ 100 ਕਿਲੋਮੀਟਰ ਆ ਇੱਥੋਂ, 100 125 ਕਿਲੋਮੀਟਰ। ਇੱਧਰੋਂ ਆ ਕੇ ਆਪਾਂ ਫਿਰ ਚੱਲਾਂਗੇ ਉੱਧਰ। ਪਿੰਡ ਦਾ 100 ਕਿਲੋਮੀਟਰ ਦਾ ਫਰਕ ਪੈਣਾ। ਉੱਪਰ ਚੱਲਾਂਗੇ ਪਹਾੜਾਂ ਤੇ। ਉੱਥੇ ਦੇ ਲੋਕਲ ਜਿਹੜੇ ਪੀਪਲ ਆ ਹੈ, ਉਹਨਾਂ ਨੂੰ ਹਿੰਦੀ ਨਹੀਂ ਆਉਂਦੀ ਤੇ ਹਾਂਜੀ, ਫਿਰ ਉਹ ਸਾਰੇ ਉੱਥੇ ਮਤਲਬ ਕਿ ਪਹਾੜਾਂ ਤੇ ਹੀ, ਉਹ ਥੱਲੇ ਨਹੀਂ ਆਉਂਦੇ, ਬਹੁਤ ਘੱਟ ਲੋਕ ਆ ਉੱਥੋਂ ਥੱਲੇ ਆਉਂਦੇ ਆ। ਹਾਂਜੀ।
ਤੇ ਜਦੋਂ ਤੁਸੀਂ ਮੈਨੂੰ ਕਹਿ ਤੇ ਵੀ ਹਾਂ ਆ ਜਾ, ਉਸ ਤੋਂ ਬਾਅਦ ਤਾਂ ਮੈਨੂੰ ਆਏਂ ਹੋ ਗਿਆ ਜਿਵੇਂ ਕਿਸੇ ਨਿਆਣੇ ਦਾ ਸਕੂਲ ਸ਼ਿਮਲੇ ਨੂੰ ਟੂਰ ਚੱਲਿਆ ਹੁੰਦਾ ਤੇ ਨਿਆਣੇ ਦੀਆਂ ਮਿੰਨਤਾਂ ਕਰਨੀਆਂ ਸੀ।
ਹਾਂਜੀ।
ਪਹਿਲਾਂ ਤਾਂ ਮੈਂ ਆਪਣੇ ਮਾਂ ਪਿਓ ਦੀਆਂ ਮਿੰਨਤਾਂ ਕੀਤੀਆਂ, ਉਹਨਾਂ ਨੂੰ ਮਤਲਬ ਕਿ ਕਰਿਆ, ਮੈਂ ਇਨਫਲੂਐਂਸ ਦੇ ਵਿੱਚ ਲੈ ਕੇ ਆਇਆ, ਫੇਰ ਆਪਣੀ ਘਰ ਵਾਲੀ ਨੂੰ।
ਅੱਛਾ। ਹਾਂ, ਹਾਂਜੀ। ਹਾਂਜੀ।
ਤੇ ਜਦੋਂ ਦੋਨੋਂ ਪਾਸੇ ਡਨ ਹੋ ਗਿਆ, ਫੇਰ ਮੈਂ ਤੁਰਿਆ ਉੱਥੋਂ ਦੀ। ਤੁਹਾਨੂੰ ਕਿਹਾ ਵੀ ਟਿਕਟ ਬੁੱਕ ਕਰਾ ਦਿਓ ਮੈਨੂੰ ਤਾਂ, ਕਿਉਂਕਿ ਮੈਂ ਚਾਹੁੰਦਾ ਨਹੀਂ ਸੀਗਾ ਵੀ ਆਪਾਂ ਜਿਹੜੇ ਕੰਮ ਚੱਲੇ ਆ ਗੁਰੂ ਪਾਤਸ਼ਾਹ ਦੀ ਤੀਰਥ yatra ਤੇ, ਮੈਂ ਕਿਸੇ ਨੂੰ ਪਰੇਸ਼ਾਨ ਕਰਕੇ ਕਰਕੇ ਆਵਾਂ।
ਜੀ ਜੀ। ਹਾਂਜੀ। ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਨਹੀਂ ਨਹੀਂ, ਪਰੇਸ਼ਾਨ ਤਾਂ ਨਹੀਂ ਕਰਨੇ।
ਤਰਕ ਦੇ ਆਧਾਰ ਦੇ ਉੱਤੇ ਮੈਂ ਮਾੜੀ ਜਿਹੀ ਗੱਲ ਕੀਤੀ, ਉਹਨਾਂ ਨੂੰ ਗੱਲ ਸਮਝ ਲੱਗ ਗਈ।
ਜੀ ਜੀ। ਪੂਰਾ ਮੇਘਾਲਿਆ ਮੈਂ ਆਣ ਕੇ ਦੇਖਿਆ, ਪੂਰਾ ਪਹਾੜਾਂ ਦੇ ਉੱਤੇ ਆ। ਦੇਖੋ ਜੀ ਆਟੋ, ਪਹਿਲਾ ਆਟੋ ਦੇਖਿਆ ਮੈਂ ਮੇਘਾਲਿਆ ਸ਼ਿਲਾਂਗ ਦੇ ਵਿੱਚ, ਨਹੀਂ ਤਾਂ ਇੱਥੇ ਉਹ ਟੈਕਸੀ ਕਾਰਾਂ ਚੱਲਦੀਆਂ।
ਹਾਂ, ਘੰਟਾ ਤੋਂ ਚੱਲੀ ਜਾਂਦਾ।
ਪਹਿਲਾ ਪਹਿਲਾ ਆਟੋ, ਉਹ ਵੀ CNG ਵਾਲਾ, ਤੇ ਪਰ CNG ਵਾਲਾ ਪੰਪ ਨਹੀਂ ਮੈਂ ਅਜੇ ਤੱਕ ਦੇਖਿਆ ਇੱਥੇ। ਨਹੀਂ, ਇਹ ਬੈਟਰੀ ਵਾਲਾ ਸੱਚ, ਇਹ ਬੈਟਰੀ ਵਾਲਾ। ਆਪਾਂ ਵੀਰ ਦੇ ਲਈ ਮੋਟਰਸਾਈਕਲ ਦੇਖ ਰਹੇ ਹਾਂ। ਇੱਕ ਆਪਾਂ ਨੂੰ ਹਿਮਾਲਿਅਨ ਮਿਲਿਆ, ਪੰਜਾਬ ਨੰਬਰ। ਭਾਈ ਸਾਨੂੰ ਮੇਘਾਲਿਆ ਦੇ ਵਿੱਚ ਜਲੰਧਰ ਨੰਬਰ ਮੋਟਰਸਾਈਕਲ ਮਿਲ ਗਿਆ ਤੇ ਇਹਦਾ ਪ੍ਰੋਗਰਾਮ ਦੇਖਦੇ ਹਾਂ। ਬਾਬਾ ਜੀ ਸੈਲਫ ਸਟਾਰਟ ਹੈ, ਕਿੱਕ ਨਹੀਂ ਹੈ,
ਸੈਲਫੀ ਮੈਂ ਕੇਕ ਲੱਭੀ ਜਾਂਦਾ।
ਕਿੱਕ ਨਹੀਂ ਹੈ।
ਗੇਅਰ ਕਿਵੇਂ ਆ ਇਹਦੇ?
ਸਾਰੇ ਸੇਮ ਸੇਮ ਉਹਦੇ ਵਾਂਗੂ। ਜਿਵੇਂ ਕਿ ਤੁਹਾਨੂੰ ਪਤਾ, ਇਹਨਾਂ ਨੇ ਆਪਾਂ ਨੂੰ yatra ਤੇ ਜੁਆਇਨ ਕੀਤਾ ਤੇ ਹੁਣ ਮੋਟਰਸਾਈਕਲ ਲੈ ਰਹੇ। ਆਪਾਂ ਵੀਰ ਲਈ ਮੋਟਰਸਾਈਕਲ ਦੇਖ ਰਹੇ ਹਾਂ ਇੱਥੇ ਇਹਦੇ ਸਿੰਘ ਆਪਣੇ ਸ਼ਿਲਾਂਗ ਦੇ, ਤੇ ਇੱਕ ਆਪਾਂ ਨੂੰ ਮੋਟਰਸਾਈਕਲ ਮਿਲਿਆ ਇਹ ਪੰਜਾਬ ਨੰਬਰ। ਤੇ ਦੋ ਤਿੰਨ ਮੋਟਰਸਾਈਕਲ ਪਹਿਲਾਂ ਵੀ ਦੇਖ ਕੇ ਆਏ, ਮੈਂ ਕੈਮਰਾ ਛੱਡ ਗਿਆ ਸੀਗਾ। ਤੇ ਹੁਣ ਦੇਖਦੇ ਹਾਂ ਆਪਣਾ ਜੇ ਫਿੱਟ ਬੈਠ ਗਈ ਗੱਲ ਤੇ ਫਿਰ।
ਠੀਕ ਹੈ।
ਕਿੰਨਾ ਚੱਲਿਆ ਸੀ? 14,000।
ਕਿੰਨਾ? 14,000 ਚੱਲਿਆ? ਚੱਲਿਆ ਬਹੁਤ ਘੱਟ ਆ ਨਾ।
ਨਹੀਂ, ਕੱਢ ਵੀ ਨਹੀਂ
ਅੱਛਾ।
ਟਾਇਰ ਵੀ ਨਵੇਂ ਹੀ ਆ।
ਹਾਂ, ਟਾਇਰ ਪਿਛਲਾ ਤਾਂ ਚੱਲੂਗਾ, ਅਗਲਾ ਪਾਉਣਾ ਪੈਣਾ।
ਅਗਲਾ ਵੀ ਚੱਲੂਗਾ, ਹਾਲੇ ਵੀ ਚੱਲੂਗਾ, ਪਾਉਣ ਦੀ ਲੋੜ ਨਹੀਂਗਾ।
ਸਤਿ ਸ਼੍ਰੀ ਅਕਾਲ ਵੀਰੇ। ਰਿਕਾਰਡਿੰਗ ਮੈਨੂੰ ਬੰਦ ਨਹੀਂ ਕਰਨੀ ਆਉਂਦੀ ਸੀ।
ਉੱਥੇ ਹੀ ਬੰਦ ਹੋਣੀ ਆ।
ਅੱਛਾ।
ਹਾਂਜੀ, ਕੋਈ ਨਹੀਂ, ਕੱਟ ਲਾਂਗੇ ਆਪਾਂ। ਉਸੇ ਬਟਨ ਤੇ ਬੰਦ ਹੋਣੀ, ਅਜੇ ਹੋਈ ਨਹੀਂ ਬੰਦ। 7 ਸੀ ਪਹਿਲਾਂ। ਆਪਾਂ ਹੁਣ ਇੱਕ ਘਰ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਦੀ ਹਾਜ਼ਰੀ ਤੋਂ ਬਾਅਦ ਫਿਰ ਆਪਾਂ ਨੂੰ ਇੱਕ ਬਾਈਕ ਦੀ ਦੱਸ ਪਈ ਆ ਤੇ ਉਹ ਦੇਖਣ ਜਾ ਰਹੇ ਆ। ਸਾਡਾ ਇਰਾਦਾ ਕਿ ਫਟਾਫਟ ਅਸੀਂ ਬਾਈਕ ਲੈ ਕੇ ਤੇ ਅਗਲੀ yatra ਸ਼ੁਰੂ ਕਰੀਏ, ਕਿਉਂਕਿ ਕਾਫੀ ਦਿਨ ਹੋ ਗਏ ਇੱਥੇ ਬੈਠਿਆਂ ਨੂੰ।
ਸਵੇਰ ਦਾ ਲੱਭ ਰਹੇ ਆ ਅੱਜ, ਦੇਖ ਲਓ ਤੁਸੀਂ।
ਤੇ ਅੱਜ ਜਦੋਂ ਦੇ ਵੀਰ ਹੁਣੀ ਆਏ ਆ ਆਪਣੇ ਕੋਲ ਇੱਥੇ ਸ਼ਿਲੌਂਗ, 11 ਵਜੇ ਉਤਰ ਆਏ ਸੀ, ਉਦੋਂ ਦੇ ਅਸੀਂ ਬਾਈਕ ਦੇ ਮਗਰ ਹੀ ਹੋਏ ਹੋਏ ਆ। 4-5 ਬਾਈਕ ਦੇਖੀਆਂ, ਕੋਈ ਆਊਟ ਆਫ ਬਜਟ ਹੋ ਜਾਂਦੀ ਆ, ਕਿਸੇ ਦੇ ਪੇਪਰ ਨਹੀਂ ਹੈਗੇ, ਤੇ ਇਸ ਤਰ੍ਹਾਂ ਪ੍ਰੋਗਰਾਮ ਚੱਲ ਰਿਹਾ। ਹੁਣ ਇੱਕ ਹੋਰ ਦੱਸ ਪਈ ਆ ਤੇ ਉਧਰ ਜਾ ਰਹੇ ਆ। ਸਮਾਂ ਤਕਰੀਬਨ ਸ਼ਾਮ ਦੇ 7:30 8 ਵੱਜ ਗਏ ਨੇ।
ਠੀਕ ਆ,
ਤੇ ਆਪਾਂ ਬਾਬੇ ਬਕਾਲੇ ਸਾਹਿਬ ਜੀ ਤੋਂ ਉੱਧਰ ਦੇ ਆ।
ਚੜ੍ਹਦੀ ਕਲਾ।
ਹਾਂਜੀ, ਉੱਧਰ ਪਿੰਡ ਦੇ ਆ। ਤੇ ਉੱਥੇ ਮੇਰਾ ਮਾਸੀ ਦਾ ਮੁੰਡਾ ਸੀ ਤੇ ਆਪਾਂ ਇੱਦਾਂ ਹੀ ਬੈਠੇ ਦੁਪਹਿਰਾਂ ਨੂੰ, ਮੈਨੂੰ ਆਂਦਾ ਜਾ ਮੇਰੀ ਤੀਵੀਂ ਕੋ ਚਾਹ ਲਿਆ। ਤੇ ਮੈਂ ਸਮਝਾ ਨਾ ਤੀਵੀਂ ਕਹਿੰਦੇ ਕਿਹਨੂੰ ਆ।
ਹਾਂ ਹਾਂ
ਚਾਹ ਤੇ ਮੈਂ ਸਮਝ ਗਿਆ, ਚਾਹ ਲਿਆ। ਤੀਵੀਂ ਫਿਰ ਮੈਂ ਸਮਝਾ ਨਾ ਕਿ ਤੀਵੀਂ ਕਿਹਨੂੰ ਕਹਿੰਦੇ ਆ।
ਹਾਂ
ਫਿਰ ਮੈਂ ਸੱਦ ਹੀ ਲਿਆ, ਮੈਂ ਭਾਜੀ ਕਿਹਨੂੰ ਕਹਿੰਦੇ? ਆਂਦਾ ਜਨਾਨੀ ਨੂੰ ਕਹਿੰਦੇ ਆ, ਮੇਰੀ ਜਿਹੜੀ ਘਰ ਵਾਲੀ ਆ।
ਹਾਂ
ਅੱਛਾ ਠੀਕ ਆ। ਫਿਰ ਉਹ ਮੈਂ ਦੱਸਣ ਆ ਵੀਰ ਉਹਨਾਂ ਨੂੰ ਕਿ ਮੈਂ ਉੱਥੇ ਜਨਾਨੀ ਨੂੰ ਤੀਵੀਂ ਕਹਿੰਦੇ ਆ, ਸਾਡੇ ਇੱਥੇ ਜਿੱਦਾਂ ਜਨਾਨੀ ਨੂੰ ਆਪਾਂ ਬੁੱਢੀ ਕਹਿੰਦੇ ਆ ਜਾਂ ਘਰ ਵਾਲੀ ਕੁਛ ਆ ਵੱਖਰੇ ਤਰੀਕੇ ਉਹ ਤੀਵੀਂ ਕਹਿ ਦਿੰਦੇ।
ਹਾਂ ਹਾਂ ਹਾਂ
ਤੇ ਤੀਵੀਂ ਦੇ ਉੱਤੋਂ ਉੱਤੋਂ ਜਾਵੇ ਕਿ ਤੀਵੀਂ ਹੈਗੀ ਹੈ।
ਹਾਂ। ਇੱਕ ਦਿਨ ਮੈਂ ਜਾ ਕੇ ਨਾ ਚਾਅ ਕਰ ਗਿਆ, ਮੈਂ ਕਿਹਾ ਵੀ ਮਾਝੇ ਆਏ ਆ, ਚੱਲ ਮੈਂ ਵੀ ਬੋਲ ਕੇ ਦੇਖਾਂ।
ਹਾਂ।
ਤੇ ਰਿਕਸ਼ੇ ਵਾਲੇ ਨੂੰ ਕਿਹਾ, ਮੈਂ ਉਤਰਨ ਸਾਰ ਬੱਸ ਸਟੈਂਡ, ਮੈਂ ਕਿਹਾ ਵੀ ਮਾਮਾ ਮੈਂ ਜਾਣਾ ਇੱਥੇ ਦਰਬਾਰ ਸਾਹਿਬ। ਮੈਨੂੰ ਰਿਕਸ਼ੇ ਵਾਲੇ ਨੂੰ, ਉਹ ਮੈਨੂੰ ਮਾਮਾ ਕਹਿਣ ਡਿਆ, ਮੈਨੂੰ ਮਾਮਾ ਕਹਿਣ ਡਿਆ। ਉਹ ਜਾਣੀ ਉਹਨੂੰ ਗਾਲ ਮੰਨਦੇ ਆ, ਉਹ ਉਹਨੂੰ ਗਾਲ ਸਮਝਦੇ ਆ ਮਾਮਾ ਕਹੇ ਤੋਂ।
ਹਾਂ। ਹਾਂ।
ਮੈਂ ਤਾਂ ਚਾਅ ਨਾਲ ਜਾਣੀ ਆਪਣੀ ਜਾਣੀ ਮੈਂ ਮਾਝੇ ਵਾਲੀ ਬੋਲ ਕੇ ਦੇਖਾਂ।
ਅੱਛਾ।
ਮੈਂ ਕਿਹਾ ਮਾਮਾ ਰਿਕਸ਼ੇ 'ਚ ਲੈ ਚੱਲ ਮੈਨੂੰ। ਉਹ ਤੂੰ ਮੈਨੂੰ ਮਾਮਾ ਕਹਿਣ ਡਿਆ, ਮਾਮਾ ਗਾਲ ਕਹਿੰਦੇ ਆ ਉੱਥੇ, ਜਿਵੇਂ ਐਂ ਕਹਿ ਦੋ ਤਾਂ।
ਹਾਂਜੀ ਹਾਂਜੀ।
ਹੁਣ ਏਦਾਂ ਨਾ ਪੁਲਿਸ ਵਾਲਿਆਂ ਨੂੰ ਵੀ ਮਾਮਾ ਕਹਿ ਦਿੰਦੇ, ਉਹ ਤਾਂ ਵੀ ਹੋ ਜਾਂਦਾ।
ਮਾਮਾ ਕਹਿੰਦੇ ਆ। ਮੈਨੂੰ ਹੋਇਆ, ਮੈਂ ਕਿਹਾ ਵੀ ਜਿਹੜਾ ਨਾ ਬੋਲੀ ਆਉਂਦੀ ਹੋਵੇ ਨਹੀਂ ਬੋਲਣੀ ਚਾਹੀਦੀ। ਇੱਕ ਨਿਸ਼ਾਨ ਲਾਈਏ ਤੇ ਚੱਲੀਏ ਨਾਲ ਹੀ।
ਲਓ ਜੀ, ਅੱਜ ਸਾਡੇ ਦੋ ਦੋ ਸੌਦੇ ਵੱਜ ਗਏ ਨੇ ਤੇ ਇਹਨਾਂ ਦੋਨਾਂ ਸਿੰਘਾਂ ਨੂੰ ਅੱਜ ਵਧਾਈਆਂ, ਤੇ ਇਹਨਾਂ ਦੋਨਾਂ ਸਿੰਘਾਂ ਨੇ ਅੱਜ ਇੱਕ ਇੱਕ ਮੋਟਰਸਾਈਕਲ ਲਿਆ ਜੀ। ਤੇ ਹੁਣ ਆਪਣੇ ਕੋਲ ਹੋ ਗਏ ਜੀ ਤਿੰਨ, ਦੋ ਹੋ ਗਏ ਕਾਲੇ ਘੋੜੇ ਤੇ ਇੱਕ ਆ ਥੋੜਾ ਜਿਹਾ ਵੱਡਾ।
ਹਾਂ ਹਾਂ।